ਉਹਨਾਂ ਦੀ ਚਾਲ ਚੱਲ ਨਾ ਸਕੀ ਤੇ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਵਾਪਸ ਆਏ, ਮਾਤਾ ਸੁਲੱਖਣੀ ਜੀ ਨੂੰ ਵਿਆਹ ਕੇ ਲੈ ਕੇ ਆਏ, ਉੱਥੇ ਫਿਰ ਮਰਦਾਨਾ ਜੀ ਨਾਲ ਸਨ ਜੀ Guru ਨਾਨਕ ਦੇਵ ਮਹਾਰਾਜ ਜੀ ਦੇ। ਮਰਦਾਨਾ ਜੀ ਵੇਖਦੇ ਆ Guru ਨਾਨਕ ਦੇਵ ਵੱਲ, ਇੱਕ ਟੱਕ ਵੇਖਦੇ ਰਹੇ। Guru ਨਾਨਕ ਦੇਵ ਮਹਾਰਾਜ ਕਹਿੰਦੇ ਆ, ਕਿਉਂਕਿ ਬੜਾ ਪਿਆਰਾ ਮਿੱਤਰ ਸੀ ਮਰਦਾਨਾ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ, ਜੋ ਸਦਾ ਨਾਲ ਰਹਿੰਦਾ ਸੀ। ਮਹਾਰਾਜ ਕਹਿੰਦੇ ਸੀ, ਮਰਦਾਨਿਆ ਰਬਾਬ ਖੋਲ, ਰਬਾਬ ਦੀਆਂ ਤਾਰਾਂ ਕਸ, ਬਾਣੀ ਆਈ, ਬਾਣੀ ਗਾਈ ਹੈ। ਸਦਾ ਨਾਲ ਰਹਿੰਦਾ ਸੀ। ਮਹਾਰਾਜ ਕਹਿੰਦੇ, ਮਰਦਾਨਿਆ ਕੀ ਵੇਖਦਾ? ਮਹਾਰਾਜ ਜੱਚਦੇ ਬਹੁਤ ਹੋ ਤੁਸੀਂ, ਚੋਲਾ ਤੁਹਾਡਾ ਬੜਾ ਸੋਹਣਾ ਹੈ, ਤੈਨੂੰ ਬਹੁਤ ਸੋਹਣਾ ਲੱਗਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਲਾਇਆ, ਲੈ ਕਹਿੰਦੇ ਚੋਲਾ ਪਾ ਲੈ ਤੂੰ, ਫਿਰ ਇਹ ਤੂੰ ਪਾ ਲੈ ਅੱਜ ਤੋਂ, ਪਰ ਇੱਕ ਗੱਲ ਦਾ ਖਿਆਲ ਰੱਖੀ, ਹੁਣ ਇਹ ਚੋਲਾ ਪਾ ਕੇ ਕਿਸੇ ਦੇ ਦਰ ਤੇ ਮੰਗਣ ਨਹੀਂ ਜਾਣਾ। ਆਖੋ ਸਤਨਾਮ। ਮੰਗਣਾ ਨਹੀਂ ਮਰਦਾਨਿਆ ਕਿਸੇ ਤੋਂ, ਤੈਨੂੰ ਕਿਸੇ ਚੀਜ਼ ਦੀ ਤੋਟ ਨਹੀਂ ਰਹੇਗੀ, ਬਖਸ਼ਿਸ਼ਾਂ ਕੀਤੀਆਂ। ਕੋਲ ਨਾ ਮਾਤਾ ਤ੍ਰਿਪਤਾ ਜੀ ਜਦੋਂ ਆਏ ਸੀ, ਹੁਣ ਮਾਂ ਤੇ ਉੱਥੇ ਹੁੰਦੀ ਆ, ਬੜਾ ਚਾਅ ਸੀ। ਭੈਣ ਨਾਨਕੀ ਨੂੰ ਵੀ ਬੜਾ ਚਾਅ ਸੀ, ਭਾਈ ਜੈ ਰਾਮ ਜੀ ਨੂੰ ਬੜਾ ਚਾਅ ਸੀ, ਤੇ ਮਾਤਾ ਤ੍ਰਿਪਤਾ ਜੀ ਨੂੰ ਵੀ ਅੰਤਾਂ ਦਾ ਚਾਅ ਸੀ। ਤੇ ਕੋਲ ਖੜੀ ਸੀ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਾਸੀ, ਜਿਹਦਾ ਨਾਂ ਇਤਿਹਾਸ ਦੱਸਦਾ ਵੀ ਲੱਖੋ ਦਾ ਨਾਂ ਸੀ। ਉਹ ਕਹਿਣ ਲੱਗੀ ਵੀ ਤ੍ਰਿਪਤਾ, ਤੇਰਾ ਜਿਹੜਾ ਪੁੱਤਰ ਹੈ ਨਾ, ਇਹ ਦੀਵਾਨਾ ਹੀ ਆ, ਝੱਲਾ ਹੈ। ਦੇਖ ਆਪਣੇ ਵਿਆਹ ਦਾ ਸ਼ਗਨਾਂ ਵਾਲਾ ਚੋਲਾ ਅੱਜ ਹੀ ਲਾਹ ਕੇ ਇਹਨੇ ਇਸ ਮਰਾਸੀ ਨੂੰ ਦੇ ਦਿੱਤਾ। Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਾਰਾਜ਼ ਹੋ ਗਏ। ਮੇਰੇ ਮਿੱਤਰ ਦੀ ਤੌਹੀਨ ਕਰੇ ਕੋਈ ਮੇਰੇ ਹੁੰਦੇ, ਇਹ ਮੈਂ ਨਹੀਂ ਵੇਖ ਸਕਦਾ। Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਐ ਮਾਸੀ ਜੀ, ਦੀਵਾਨਾ ਤੇ ਮੈਂ ਤੇ ਅੱਧਾ ਦੀਵਾਨਾ, ਪਰ ਤੇਰਾ ਪੁੱਤਰ ਹੈ ਨਾ ਜਿਹੜਾ, ਉਹ ਸਾਰੇ ਹੀ ਦੀਵਾਨਾ ਹੋ ਜਾਏਗਾ। ਆਖੋ ਸਤਨਾਮ। ਰਾਮ ਥੰਮਣ ਜੀ, ਬਾਬਾ ਰਾਮ ਥੰਮਣ ਜੀ ਉਹਦਾ ਨਾਂ ਸੀ। ਕਹਿੰਦੇ ਉਹ ਸੱਚਮੁੱਚ ਝੱਲਾ ਹੋ ਗਿਆ ਸੀ, ਕਿਉਂਕਿ ਸਰਾਫ ਨਹੀਂ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਮਿੱਤਰ ਬਣ ਜਾਂਦਾ ਹੈ ਨਾ, ਉਹਦੀ Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੌਹੀਨ ਨਹੀਂ ਹੋਣ ਦਿੰਦੇ। ਆਖੋ ਸਤਨਾਮ।
ਇਹ ਸਿੱਖਿਆ ਦਿੱਤੀ। ਅਸੀਂ ਵੀ ਸ਼ਬਦ ਨਾਲ ਜੁੜਦੇ ਹਾਂ, Guru ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜਾਂਗੇ ਤਾਂ ਕਦੇ ਨੀਵੀਂ ਨਹੀਂ ਪਾਉਣੀ ਪਏਗੀ। ਆਦ ਜੁਗਾਦੀ ਜੁਗਾਦ ਜੁਗੋ ਜੁਗ ਤਾਂ ਕਾ ਅੰਤ ਨਾ ਜਾਣਿਆ। ਉਹ ਮਾਲਕ ਸਾਰੇ ਸੰਸਾਰ ਦਾ ਮੂਲ ਹੈ, ਜੁਗਾਂ ਦੇ ਆਦ ਤੋਂ ਹੈ, ਹਰੇਕ ਯੁੱਗ ਵਿੱਚ ਮੌਜੂਦ ਹੈ, ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਰਬ ਨਿਰੰਤਰ ਰਾਮ ਰਹਿਆ, ਰਬ ਐਸਾ ਰੂਪ ਬਖਾਨਿਆ। ਉਹ ਰਾਮ ਪਰਮਾਤਮਾ ਭਾਈ ਸਭ ਜੀਵਾਂ ਵਿੱਚ ਵਸਦਾ ਹੈ, ਇੱਕ ਰਸ ਵਿਆਪਕ ਹੈ ਤੇ ਸਰਵ ਧਰਮ ਪੁਸਤਕਾਂ ਨੇ ਉਸ ਰਾਮ ਦਾ ਕੁਝ ਇਹੋ ਜਿਹਾ ਸਰੂਪ ਹੀ ਬਿਆਨ ਕੀਤਾ ਹੈ। ਗੋਬਿੰਦ ਗਾਜੈ ਸ਼ਬਦ ਵਾਜੈ। ਜਦੋਂ ਹਿਰਦੇ ਵਿੱਚ Guru ਜੀ ਦਾ ਗੋਬਿੰਦ ਨਾਮ ਦਾ ਸ਼ਬਦ ਦਾ ਬਾਜਾ ਵੱਜਦਾ ਹੈ, ਆਨੰਦ ਰੂਪੀ ਮੇਰੋ ਰਾਮਈਆ, ਤਾਂ ਮੇਰਾ ਸੋਹਣਾ ਸੁਖ ਸਰੂਪ ਰਾਮ ਪ੍ਰਗਟ ਹੋ ਜਾਂਦਾ ਹੈ। ਬਾਵਨ ਬੀਖੂ ਬਾਨੈ ਬੀਖੇ ਵਾਸਤੇ ਸੁਖ ਲਾਗਲਾ। ਜਿਵੇਂ ਜੰਗਲ ਵਿੱਚ ਚੰਦਨ ਦੇ ਬੂਟੇ ਤੋਂ ਸਭ ਨੂੰ ਸੁਗੰਧੀ ਦਾ ਸੁਖ ਮਿਲਦਾ ਹੈ, ਉਸੇ ਤਰ੍ਹਾਂ ਭਾਈ ਸੰਗਤ ਦੇ ਉਹਦੀ ਸੰਗਤ ਨਾਲ ਸਧਾਰਨ ਰੁੱਖ ਚੰਦਨ ਵਾਂਗ ਬਣ ਜਾਂਦਾ ਹੈ। ਭਾਵ ਸਧਾਰਨ ਬੰਦੇ ਵਿੱਚ ਵੀ ਗੁਣ ਪੈਦਾ ਹੋ ਜਾਂਦੇ ਹਨ, ਜਿਹੜਾ ਗੁਰਮੁਖਾਂ ਨਾਲ ਮਿਲ ਜਾਂਦਾ ਹੈ, ਜਿਹੜਾ ਗੁਰਮੁਖਾਂ ਦੀ ਸੰਗਤ ਕਰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।